ਕੇਂਦਰ ਸਰਕਾਰ ਨੇ ਗੈਂਗਸਟਰ 골ਡੀ ਬਰਾੜ ਨੂੰ ਯੂਏਪੀ ਐਕਟ ਦੇ ਤਹਿਤ ਤਤਵਾਦੀ ਕੋਸ਼ਿਸ਼ ਕੀਤਾ ਹੈ ਕੇਂਦਰ ਸਰਕਾਰ ਵੱਲੋਂ ਜਾਰੀ ਨੋਟਿਸ ਵਿੱਚ ਕਿਹਾ ਗਿਆ ਹੈ ਕਿ 골ਡੀ ਬਰਾੜ ਇੰਟਰਨੈਸ਼ਨਲ ਬੱਬਰ ਖਾਸਾ ਦੇ ਨਾਲ ਜੁੜਿਆ ਹੋਇਆ ਹੈ ਤੇ ਉਹ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਰਿਹਾ ਹੈ ਸਰਹੱਦ ਪਾਰ ਦੇ ਨਾਲ 골ਡੀ ਬਰਾੜ ਦੇ ਤਾਰ ਜੁੜੇ ਨੇ ਨਾਲ ਹੀ ਕਿਹਾ ਗਿਆ ਹੈ ਜਿਸ ਕਾਰਨ ਉਹ ਫਿਰੌਤੀ ਤੇ ਕਤਲਵਾਰੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ ਆ ਬੰਦੇ ਨੂੰ ਘੰਟਾ ਤੋਂ ਪਹਿਲਾਂ ਪਤਾ ਲੱਗਿਆ ਬੜੀਏ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਨੂੰ ਦਾ ਨਾ ਪੱਤਰ ਵੀ ਪੜਿਆ ਹੈ ਕਿ ਪਹਿਲਾਂ ਇਹਨਾਂ ਨੂੰ ਰੈਡ ਕਾਰਡ ਜਾਰੀ ਕੀਤਾ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨਾਂ ਕਬਾਤਾ ਹੀ ਉਮੀਦ ਕਰਦਾ ਸਰਕਾਰ ਤੋਂ ਵੀ ਜੇਕਰ ਟੋਕੜ ਘੱਟਾ ਤਾਂ ਇਹਦੀ ਇਨਸਟਾਲੇਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੰਮੋ ਸਰਟੀਫਿਕੇਟ ਦੇ ਨਾ ਪਤਾ ਕਿ ਬਸਲਾ ਹਾਲ ਦੀ ਗੋੜੋਕੋ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਬਾਸੀ ਹੁੰਦੀ ਹੈ ਫੇਰ ਹੀ ਕਿ ਇਸ ਦਾ ਕੁਝ ਨਾ ਕੁਝ ਫੋਸਰ ਬਣ ਸਕਦਾ ਹੈ ਕਿ ਦੇ ਕੇ ਤਾਂ ਕਲੇ ਸਰਟੀਫਿਕੇਟ ਨੇ ਜਾਰੀ ਕੀਤੇ ਜਾਣ ਦੀ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੁਖਤਾ ਕਾਰਵਾਈ ਕਰਕੇ ਇਹਨੂੰ ਬਾਅਦਸ ਇੰਡੀਆ ਲਿਆਂਦਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਬੋਲਡ ਹੀ ਬਰਾਦਰੀ ਲਿਆਂਦਾ ਜਾਏਗਾ ਤਾਂ ਹੁਣ ਇੱਕ ਅਤਵਾਦੀ ਵਾਸਤੇ ਨੂੰ ਲੱਗਦਾ ਕੁਛ ਇਹਦੇ ਤਰੀਕੇ ਕਰਕੇ ਤਾਂ ਬੇਪਰੋਸ ਜਿਹੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਅਸੀਂ ਉਹ ਫਰ ਲੈ ਕੇ ਜਲਦੀ ਇੰਡੀਆ ਲੈ ਕੇ ਆਵਾਂਗੇ ਪਰ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਉਸ ਵਾਰ ਵੀ ਇੱਕ ਕਦਮ ਵੀ ਅੱਗੇ ਦੀ ਵਧਿਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਤੇ ਹੋ ਜਾਂਦੇ ਵੀ ਕੀ ਪਤਾ ਇਹ ਕੱਲੇ ਅਲਾਗ ਦੀ ਨਾ ਰਹਿ ਜਾਣ ਕੋਈ ਇਹ ਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਆ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੇ ਕੰਮ ਨਹੀਂ ਰਹਿ ਗਿਆ ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਇਹ ਤਾਂ ਇਹਦੇ ਵਿੱਚ ਹੋਰ ਕੋਈ ਮੁਕਾਬਲਾ ਦੇ ਜਾਂ ਤਾਂ ਇਸੇ ਕਰਕੇ ਗਵਰਨਮੈਂਟ ਦੀ ਬਜੂਰੀ ਰਹੀ ਪਈ ਉਹਦਰ ਵੀ ਚੁੱਪਣਾ ਨਹੀਂ ਚਾਹੁੰਦੇ ਸ਼ਾਇਦ ਚਲੋ ਵੈਗਰੇ ਭਲੇ ਕਰੂਗਾ ਕਰਦੇ ਕਰੇ ਤਾਂ ਉਹਦੇ ਰਸਤੇ ਦੇ ਉੱਤੇ ਹਾਂ ਬੰਦੇ ਨੂੰ ਘੱਟ ਤੱਕ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਆਦਾਂ ਨਾ ਪੱਤਰ ਵੀ ਭੜਿਆ ਹੈ ਇਹ ਪਹਿਲਾਂ ਲੋ ਰੈਡ ਕਾਰਡ ਜਾਰੀ ਕੀਤਾ ਸੀ ਤਾਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਤਵਾਦੀ ਦੀ ਹੋਸ਼ਟ ਕਰ ਦਿੱਤਾ ਗਿਆ ਪਰ ਉਹਨਾਂ ਕਦੇ ਤਾਂ ਇਹ ਉਮੀਦ ਕਰਦਾ ਸਰਕਾਰ ਤੋਂ ਵੀ ਜੇਕਰ ਟੋਕ ਦਿੱਤਾ ਤਾਂ ਇਹਦੀ ਇਨਸਟਾਲੇਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੰਮੋ ਸਰਟੀਫਿਕੇਟ ਦੇ ਨਾ ਤਾਂ ਕੀ ਬਸਲਾ ਹਾਲ ਵੀ ਹੋ ਰਿਹਾ ਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਬਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੋਸਰ ਬਣ ਸਕਦਾ ਕਿ ਦੇ ਕੇ ਤਾਂ ਕੱਲੇ ਸਰਟੀਫਿਕੇਟ ਮੇ ਜਾਰੀ ਕੀਤੇ ਜਾਣ ਮੇਂ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੂਰਕ ਕਾਰਵਾਈ ਕਰਕੇ ਇਹਨੂੰ ਬਾਅਦਸ ਹੀ ਇੰਡੀਆ ਲਿਆਂਦਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਬੋਲਡ ਹੀ ਬਰਾਦ ਨੂੰ ਲਿਆਂਦਾ ਜਾਏਗਾ ਤਾਂ ਹੁਣ ਇੱਕ ਅਤਵਾਦੀ ਵਾਸਤੇ ਹੁਣ ਲੱਗਦਾ ਕੁਝ ਦੇ ਤਰੂਫ ਸੇ ਕਰਕੇ ਦਾ ਬੇਪਰੋਸ ਜਿਹੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਸੀਐਮ ਨੂੰ ਫਰਮ ਲੈ ਕੇ ਜਲਦੀ ਇੰਡੀਆ ਲੈ ਕੇ ਆਮ ਜੇ ਪਰੰਤੂ ਉਸ ਤੋਂ ਬਾਅਦ ਕੁਛ ਵੀ ਨਹੀਂ ਹੋਇਆ ਉਸ ਵਾਰ ਵੀ ਇੱਕ ਕਦਮ ਵੀ ਅਗੇ ਦੀ ਵਧਾਇਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਤੇ ਹੋ ਜਾਂਦੇ ਵੀ ਕੀ ਪਤਾ ਇਹ ਕੱਲੇ ਅਲਾਗ ਨਹੀਂ ਰਹਿ ਜਾਣ ਕੋਈ ਇਹਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਬਹੁਤ ਵੱਡਾ ਇੱਕ ਨੈਕਸਸ ਜਿਹਾ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੀ ਕੰਮ ਨਹੀਂ ਰਹੇਗਾ ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਹੁਣ ਹੋ ਜਾਣਾ ਸੀ ਇਹ ਤਾ ਇਹ ਵਿੱਚ ਹੋਰ ਕੋ ਮੁਕਾਬਲਾ ਨਹੀਂ ਜਾਂ ਤਾਂ ਇਸੇ ਕਰਕੇ ਗੌਰਮੈਂਟ ਦੇ ਬਜ਼ੂਰੀ ਰਹੀ ਪਈ ਹੈ ਉਧਰ ਵੀ ਟੁੱਟਣਾ ਨਹੀਂ ਚਾਹੁੰਦੇ ਸ਼ਾਇਦ ਚਲੋ ਵੈਗ ਨੂੰ ਭਲੇ ਕਰੂਗਾ ਕਦੇ ਨਾ ਕਰੇ ਤਾਂ ਉਹਦੇ ਰਸਤੇ ਦੇ ਉੱਤੇ